ਅਸੀਂ ਆਪਦੇ ਜਵਾਕਾਂ ਦੇ ਮਾਰੇ ਬੈਠੇ ਆਂ, ਪੋਤੇ ਪੋਤੀਆਂ ਦੇ ਮਾਰੇ। ਹੁਣ ਅਸੀਂ, ਮੈਂ ਤਾਂ 80 ਸਾਲ ਦੀ ਬੁੜੀ ਆਂ।
ਪਰ ਹੁਣ ਸਾਡੀ ਜਮੀ ਹੱਦ ਕਰਤੀ। ਹੁਣ ਦੁਖੀ ਹੋ ਕੇ ਅਸੀਂ ਆਏ ਆ। ਸਾਡੇ ਬੱਚੇ ਵੀ ਆਏ ਨੇ, ਕਦੇ ਉਹ ਆਉਂਦੇ ਨੇ, ਕਦੇ ਅਸੀਂ ਆਉਂਦੇ ਆ। ਕਾਲੇ ਕਾਨੂੰਨ ਕਰੇ ਨੇ, ਉਹ ਰੱਦ ਕਰੇ, ਫੇਰ ਅਸੀਂ ਇੱਥੋਂ ਜਾਵਾਂਗੇ। ਅਸੀਂ ਐਂ ਜਾਣ ਵਾਲੇ ਨਹੀਂ ਹੈਗੇ।
ਫਟੇ ਟੈਂਟ, ਗਿੱਲੀਆਂ ਦਰੀਆਂ, ਬਾਲਣ ਵਾਲੀਆਂ ਲੱਕੜਾਂ ਵੀ ਭਿੱਜ ਗਈਆਂ ਨੇ, ਬਿਸਤਰੇ ਵੀ ਗਿੱਲੇ ਨੇ। ਕਣੀਆਂ ਅਜੇ ਵੀ ਪੈ ਰਹੀਆਂ ਨੇ, ਪਰ ਕਿਸਾਨ ਅੰਦੋਲਨ ਦੀ ਲੋਅ ਜਗਦੀ ਰਹੇ, ਇਸੇ ਲਈ ਸੰਘਰਸ਼ ਦੇ ਸੇਕ ਨੂੰ ਇਸ ਗਿੱਲੇ ਮੌਸਮ 'ਚ ਵੀ ਵਧਾਇਆ ਜਾ ਰਿਹਾ ਹੈ। ਕੜਾਕੇ ਦੀ ਠੰਡ 'ਚ ਸਬਰ ਦਾ ਮੁਜ਼ਾਹਰਾ ਕਰ ਰਹੀਆਂ ਨੇ ਇਹ ਬਜ਼ੁਰਗ ਕਿਸਾਨ ਬੀਬੀਆਂ।
ਸਰਕਾਰ ਨੂੰ ਅਸੀਂ ਕੀ ਕਹੀਏ? ਹੁਣ ਅਸੀਂ ਆਪਦੇ ਜਵਾਕਾਂ ਦੇ ਮਾਰੇ ਬੈਠੇ ਆਂ, ਪੋਤੇ ਪੋਤੀਆਂ ਦੇ ਮਾਰੇ। ਹੁਣ ਅਸੀਂ, ਮੈਂ ਤਾਂ 80 ਸਾਲ ਦੀ ਬੁੜੀ ਆਂ, ਹੁਣ ਤੁਹਾਨੂੰ ਪਤਾ ਹੀ ਹੈ। ਹੁਣ ਪੁੱਤ ਮੈਂ ਤਾਂ ਤੁਰਿਆ ਨਹੀਂ ਜਾਂਦਾ, ਵਾਸਤਾ ਨੀ, ਦੋ ਜਾਣੇ ਫੜ ਕੇ ਉਰਾਂ ਪਰਾਂ ਜਾਂਦੇ ਨੇ। ਹੁਣ ਅਸੀਂ ਫਿਰ ਉਹਨਾਂ ਸਰਕਾਰ ਨੂੰ ਅਸੀਂ ਕੀ ਕਰੀਏ? ਜੇ ਸਰਕਾਰ ਮੰਨਦੀ ਏ ਖਾਨੀ ਭਾਈ, Modi ਨਹੀਂ ਮੰਨਦਾ, ਖਾਨੀ ਹੋਰ ਨਹੀਂ ਮੰਨਦੇ, ਸਾਨੂੰ ਤਾਂ ਇਹ ਦੇਖ ਪਤਾ ਨਹੀਂ ਹੈਗਾ। ਜਦੋਂ ਹੁਣ ਮੁੰਡੇ ਰੋਜ਼ ਸੱਦ ਲੈਂਦੇ ਸੀ, ਚੌਥੇ ਦਿਨ ਧਰ ਉੱਥੇ ਮੀਟਿੰਗ ਤੇ ਬੁਲਾ ਲੈਂਦਾ ਭਾਈ, ਫਿਰ ਮੋੜ ਦਿੰਦਾ।
ਅਸੀਂ ਸਰਕਾਰ ਨੂੰ ਕਹਿੰਦੇ ਵੀ ਤੂੰ ਸਾਡੇ ਕਨੀ ਦੇਖ, ਸਾਡੇ ਬੱਚਿਆਂ ਕਨੀ ਦੇਖ। ਅਸੀਂ ਤੈਨੂੰ ਵੋਟਾਂ ਪਾਈਆਂ ਸੀ, ਕੋਈ ਇਹ ਕੰਮ ਕਰਨ ਵਾਸਤੇ ਨਹੀਂ ਪਾਈਆਂ ਸੀ। ਲੀਡਰ ਬਣਾਇਆ ਸੀ, ਚੰਗੇ ਕੰਮ ਕਰਨ ਵਾਸਤੇ ਬਣਾਇਆ ਸੀ, ਪਰ ਉਹਨਾਂ ਨੇ ਸਾਡੇ ਬਾਰੇ ਕੁਝ ਨਹੀਂ ਸੋਚਿਆ। ਹੁਣ ਸਾਡੀ ਉਹ ਖੇਤੀ ਨੂੰ, ਜ਼ਮੀਨਾਂ ਨੂੰ ਵੀ ਹੱਥ ਪਾਉਣ ਲੱਗੀ। ਪਹਿਲਾਂ ਕੋਈ ਕੰਮ ਉਹਨੇ ਚੰਗਾ ਕੀਤਾ ਨਹੀਂ, ਪਰ ਹੁਣ ਸਾਡੀ ਜਮੀ ਹੱਦ ਕਰਤੀ। ਹੁਣ ਦੁਖੀ ਹੋ ਕੇ ਅਸੀਂ ਆਏ ਆ। ਸਾਡੇ ਬੱਚੇ ਵੀ ਆਏ ਨੇ, ਕਦੇ ਉਹ ਆਉਂਦੇ ਨੇ, ਕਦੇ ਅਸੀਂ ਆਉਂਦੇ ਆ। ਅਸੀਂ ਜਿਹੜੇ ਉਹਨੇ ਉਹ ਇੱਕ ਤਿੰਨ ਕਾਲੇ ਕਾਨੂੰਨ ਕਰੇ ਨੇ, ਉਹ ਰੱਦ ਕਰੇ, ਫੇਰ ਅਸੀਂ ਇੱਥੋਂ ਜਾਵਾਂਗੇ। ਅਸੀਂ ਐਂ ਜਾਣ ਵਾਲੇ ਨਹੀਂ ਹੈਗੇ।
ਦੇਖੋ ਜੀ, ਪਰੇਸ਼ਾਨੀਆਂ ਤਾਂ ਅਸੀਂ ਮਨ ਬਣਾ ਕੇ ਇਹੀ ਤੁਰੇ ਆ। ਪਰੇਸ਼ਾਨੀਆਂ ਬਾਰਿਸ਼ ਦੀਆਂ ਤਾਂ ਕੀ ਨੇ, ਤੇ ਇਹ ਤਾਂ ਝੱਲਣੀਆਂ ਹੀ ਪੈਣੀਆਂ ਨੇ, ਸਾਨੂੰ ਝੱਲ ਰਹੇ ਆ। ਜਦੋਂ ਉੱਥੇ ਠੰਡ ਝੱਲਦੇ ਆ, ਆਪਣੇ ਗਰਮੀ ਝੱਲਦੇ ਆ, ਇਹ ਸਰਕਾਰਾਂ ਨੇ ਜਿਹੜਾ ਹੁਣ ਅਸੀਂ ਟੱਕਰ ਲਾਈ ਆ, ਇਹ ਤਾਂ ਸਾਰਾ ਕੁਝ ਝੱਲਣਾ ਹੀ ਪੈਣਾ। ਹਾਂ, ਆਉਂਦੀ ਆ ਸਮੱਸਿਆ, ਪਰ ਸੰਘਰਸ਼ਾਂ ਦੇ ਵਿੱਚ ਤਾਂ ਸਾਰਾ ਕੁਝ ਝੱਲਣਾ ਹੀ ਪੈਂਦਾ ਜੀ। ਇਹ ਤਾਂ ਹੁਣ ਝੱਲ ਰਹੇ ਆ।
ਪੰਜਾਬ ਦੀਆਂ ਮਹਿਲਾਵਾਂ ਦਿੱਲੀ ਡਟੀਆਂ ਨੇ ਅਤੇ ਇਧਰ ਦਿੱਲੀ ਤੋਂ ਕੁਝ ਕਿਲੋਮੀਟਰ ਦੂਰ ਜੀਂਦ 'ਚ ਅਭਿਆਸ ਹੋ ਰਿਹਾ ਹੈ ਟਰੈਕਟਰ ਚਲਾਉਣ ਦਾ, ਕਿਉਂਕਿ ਹਰਿਆਣਾ ਦੀਆਂ ਮਹਿਲਾਵਾਂ ਟਰੈਕਟਰ ਮਾਰਚ ਕੱਢਣਗੀਆਂ।
सरकार मानती है तो ठीक है, नहीं मानती ना, यहाँ तो 10-12 ट्रैक्टर हैं, ट्रेनिंग ले चुके हैं। वहाँ लाखों की लाखों की संख्या में लेडीजें अपने ट्रैक्टरों के साथ वहाँ पहुंचेंगी और परेड करेंगी लाल किले पे। ये इतिहास होगा। और अब हम इस चीज से पीछे हटने वाले नहीं, जब तक ये तीनों काले कानून वापस नहीं होंगे। महिला शक्ति अब मैदान में आ चुकी है।
तो कितनी लेडीज ट्रैक्टर यहाँ लेकर यहाँ पर ट्रेनिंग पाई है?
यहाँ ट्रेनिंग ले चुकी है लगभग 50-100 के करीब।
तो जब यहाँ 50 सकते हो तो दिल्ली कितनी है?
दिल्ली कम से कम लाखों की संख्या में होंगी महिलाएं। हर जिले में तैयारी चल रही है। हमें कमजोर समझने की कोशिश मत कीजिए। हम लोगों ने वोट देके आपको अच्छे काम करने के लिए दिल्ली बिठाया है। ऐसा नहीं कि आप हमारी ही छाती पे पाँव रख के आप हमें ही मुजरिम बनाने पे तुले हुए हैं। हम आपके उल्टे सुल्टे कानून मानने के लिए तैयार नहीं है। मरो और करो की लड़ाई है, ये आज़ादी की दूसरी लड़ाई है। यदि आज हम हार गए तो हमारी नस्लों को क्या जवाब देंगे हम?
अगर इसमें सरकार ने मानने का काम नहीं किया तो हमारी महिलाएं यहाँ खटखट टोल प्लाजा पर ट्रेनिंग ले रही है। आज तो ये ट्रेलर है, अगर फिल्म देखनी है तो आप वहां राजपथ पर आइए और 6 तारीख को इस पर कुंडली मानेसर हाईवे पे आइए, जिस पर लाखों महिलाएं ट्रैक्टर से अपनी रैली निकालती हुई आपको मिलेंगी।
ਅਸਮਾਨ ਤੋਂ ਆਫਤ ਵਰ ਰਹੀ ਹੈ, ਬੱਦਲਵਾਲੀ ਅਜੇ ਵੀ ਹੈ, ਸ਼ੀਤ ਲਹਿਰ ਜ਼ੋਰਾਂ ਤੇ ਹੈ, ਪਰ ਸਿਰੜੀ ਕਿਸਾਨ ਡਟੇ ਹੋਏ ਨੇ। ਮੁਸ਼ਕਿਲਾਂ ਦੀ ਪਰਵਾਹ ਨਹੀਂ, ਕਿਉਂਕਿ ਮੰਗਾਂ ਅਹਿਮ ਨੇ।